ਸਤਿ ਸ੍ਰੀ ਅਕਾਲ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕਾਫੀ ਦਿਨਾਂ ਬਾਅਦ ਅੱਜ ਵੀਡੀਓ ਪਾਉਣ ਲੱਗੇ ਆ, ਕੋਈ ਕੰਮ ਹੀ ਇਹੋ ਜਿਹਾ ਹੋ ਗਿਆ ਸੀਗਾ ਤਾਂ ਸੋਚਿਆ ਵੀ ਥੋੜ੍ਹਾ ਜਿਹਾ ਲੇਟ ਹੀ ਪਾਵਾਂਗੇ ਵੀਡੀਓ। ਤਾਂ ਅੱਜ ਆਪਣੀ ਵੀਡੀਓ ਬਾਈ ਜੀ ਨਰਮੇ ਤੇ ਹੈ। ਬੜੇ ਭਰਾਵਾਂ ਦੇ ਕਮੈਂਟ ਤੇ ਫੋਨ ਆਈ ਜਾਂਦੇ ਆ, ਕਹਿੰਦੇ ਬਾਈ ਯਾਰ ਨਰਮੇ ਬਾਰੇ ਦੱਸੋ, ਚਿੱਟੇ ਮੱਛਰ ਦਾ ਬੜਾ ਅਟੈਕ ਹੈ, ਸੁੰਡੀ ਵੀ ਹੈਗੀ ਹੈ। ਤਾਂ ਬਾਈ ਜੀ ਨਰਮੇ ਬਾਰੇ ਅੱਜ ਗੱਲ ਕਰਦੇ ਆ। ਮੇਰੇ ਕੋਲੇ ਤਾਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਵੀ ਅਸੀਂ ਤਾਂ ਐਤਕੀ ਨਰਮਾ ਨਹੀਂ ਗਾ ਬੀਜਿਆ। ਤਾਂ ਨਰਮੇ ਦੀ ਕਹਾਣੀ ਇਹ ਹੈ, ਜਿਵੇਂ ਨਰਮੇ ਨੂੰ ਹੁਣ ਚਿੱਟਾ ਮੱਛਰ ਹੈ, ਚਿੱਟਾ ਮੱਛਰ ਤੇ ਤੇਲੇ ਦਾ ਬਹੁਤ ਅਟੈਕ ਹੈ। ਇੱਕ ਨਾ ਆਪਣਾ ਸੋਚ ਹੁੰਦੀ ਹੈ ਵੀ ਜਦੋਂ ਮੀਂਹ ਆ ਗਿਆ ਤੇ ਚਿੱਟਾ ਮੱਛਰ ਵੀ ਮਰ ਗਿਆ, ਤੇਲਾ ਵੀ ਮਰ ਗਿਆ, ਨਰਮਾ ਸਾਫ਼ ਹੋ ਗਿਆ। ਕਦੇ ਨਹੀਂ ਗਾ ਹੁੰਦਾ, ਇਹ ਆਪਣਾ ਭੁਲੇਖਾ ਹੈ। ਚਿੱਟਾ ਮੱਛਰ ਜਦੋਂ ਮੀਂਹ ਆ ਕੇ ਹਟੂਗਾ, ਉਦੋਂ 4 ਦਿਨਾਂ ਬਾਅਦ ਚੈੱਕ ਕਰ ਲਿਓ ਕਿੰਨਾ ਵੱਧ ਜਾਂਦਾ। ਜਦੋਂ ਹੁੰਮਸ ਹੁੰਦਾ ਮੀਂਹ ਤੋਂ ਬਾਅਦ, ਤਾਂ ਇਹਦੇ ਸਾਰੇ ਆਂਡੇ ਖੁੱਲ੍ਹਦੇ ਆ, ਉਦੋਂ ਫੁੱਟਦੇ ਆ, ਤਾਂ ਚਿੱਟੇ ਮੱਛਰ ਦਾ ਬਹੁਤ ਉਦੋਂ ਬਾਅਦ ਅਟੈਕ ਹੁੰਦਾ। ਅੱਜ ਵੀ ਕਈ ਫੋਨ ਆਏ ਯਾਰ ਬਾਈ, ਕਹਿੰਦੇ ਚਿੱਟੇ ਮੱਛਰ ਦਾ ਕੀ ਹੱਲ ਕਰੀਏ? ਤਾਂ ਬਾਈ ਹੱਲ ਉਹੀ ਆ, ਜਿਵੇਂ ਆਪਾਂ ਪਿਛਲੇ ਸਾਲ ਵੀ ਵੀਡੀਓ ਪਾਉਂਦੇ ਰਹੇ ਆ ਵੀ ਚੰਗੀਆਂ ਸਪਰੇਆਂ ਕਰਕੇ ਦੇਖ ਲਓ, ਮੱਥਾ ਮਾਰ ਕੇ ਦੇਖ ਲਓ, ਸਰਕਾਰਾਂ ਦਾ ਨਰਮੇ ਵੱਲ ਧਿਆਨ ਨਹੀਂਗਾ। ਜੇ ਆਪਾਂ ਮਿਹਨਤ ਕਰਕੇ, ਪੂਰਾ ਜ਼ੋਰ ਲਾ ਕੇ, ਪੂਰਾ ਖਰਚਾ ਕਰਕੇ ਨਰਮਾ ਕਰ ਲਾਂਗੇ ਤਾਂ ਨਰਮੇ ਦਾ ਰੇਟ ਨਹੀਂ ਆਉਂਦਾ। ਤਾਂ ਜ਼ਿਮੀਂਦਾਰਾਂ ਦਾ ਮਨ ਖੱਟਾ ਹੋਇਆ ਪਿਆ, ਨਹੀਂ ਜ਼ਿਮੀਂਦਾਰਾਂ ਦਾ ਜੀ ਨਹੀਂਗਾ ਕਰਦਾ ਝੋਨਾ ਲਾਉਣ ਨੂੰ। ਇੰਨਾ ਖਰਚਾ ਕਰਕੇ ਨਵੇਂ ਟਿਊਬਵੈੱਲ ਲਵਾ ਕੇ, ਸੋਲਰ ਵਾਲੀਆਂ ਮੋਟਰਾਂ ਲਵਾ ਕੇ ਨਰਮੇ ਵਾਲੇ ਥਾਂ ਝੋਨਾ ਕਰਨ ਨੂੰ ਜ਼ਿਮੀਂਦਾਰ ਦਾ ਜੀ ਨਹੀਂਗਾ ਕਰਦਾ। ਜ਼ਿਮੀਂਦਾਰ ਕਦੋਂ ਚਾਹੁੰਦਾ ਵੀ ਝੋਨਾ ਹੋਵੇ? ਜ਼ਿਮੀਂਦਾਰ ਤਾਂ ਆਪ ਚਾਹੁੰਦਾ ਨਰਮਾ ਹੋਵੇ, ਨਰਮਾ ਨਿਕਲੇ 12-14 ਕੁਇੰਟਲ ਕਿੱਲੇ ਦਾ ਤੇ 10,000 ਰੇਟ ਹੋਵੇ। ਨਾਲੇ ਕਿੰਨਾ ਨਰਮੇ ਨਾਲ ਸਰਕਲ ਚੱਲਦਾ ਹੈ ਗਰੀਬਾਂ ਦਾ, ਜ਼ਿਮੀਂਦਾਰ ਦਾ, ਫੈਕਟਰੀ ਮਾਲਕਾਂ ਦਾ, ਫੈਕਟਰੀ 'ਚ ਮਜ਼ਦੂਰਾਂ ਦਾ, ਕਿੱਥੋਂ ਤੱਕ ਕਿੱਡਾ ਲੰਮਾ ਸਰਕਲ ਚੱਲਦਾ। ਤਾਂ ਨਰਮੇ ਦੀ ਫਸਲ ਤਾਂ ਵਧੀਆ ਸੀ, ਪਰ ਕੁੱਲ ਮਿਲਾ ਕੇ ਸਰਕਾਰ ਦਾ ਧਿਆਨ ਨਹੀਂ ਹੈ ਨਰਮੇ ਵੱਲ ਬਿਲਕੁਲ ਵੀ। ਹੁਣ ਮੈਂ ਹੁਣੇ ਵੀਡੀਓ ਵੇਖੀ ਜਾਂਦਾ ਸੀਗਾ, ਮੇਰਾ ਖਿਆਲ ਕਰਨਾਟਕਾ ਦੀ ਵੀਡੀਓ ਸੀਗੀ, ਤੇ ਉੱਥੇ ਨਰਮਾ ਸਹੀ ਖੜਾ, ਕੋਈ ਸੁੰਡੀ ਨਹੀਂ, ਤੇਲਾ ਨਹੀਂ, ਕੁਛ ਨਹੀਂ ਗਾ। ਤਾਂ ਮੱਛਰ ਬਾਰੇ ਗੱਲ ਕਰਦੇ ਆ। ਮੱਛਰ ਬਾਰੇ ਬਾਈ ਜੀ ਇਹੀ ਹੈ ਸਲਾਹ ਮੇਰੀ ਤਾਂ, ਜਿਹੜਾ ਮੇਰਾ ਤਜਰਬਾ ਮੈਂ ਕਰਦਾ ਰਿਹਾ ਨਰਮੇ ਤੇ, ਜਿਵੇਂ ਚੰਗੀਆਂ ਸਪਰੇਆਂ ਆਉਂਦੀਆਂ, ਕੋਈ ਵੀ ਚੰਗੀ ਸਪਰੇਅ ਆਉਂਦੀ ਹੈ ਮਿਕਸ, ਜਿਹੜੀਆਂ ਮਿਕਸ ਆਉਂਦੀਆਂ ਦੋ ਤਿੰਨ ਸਪਰੇਆਂ ਮਿਕਸ ਕਰੀਆਂ ਹੋਈਆਂ, ਉਹ ਨਾ ਕਰਿਓ ਜੇ ਬਾਹਲੀਆਂ, ਕਈ ਵਾਰੀ ਨਰਮਾ ਉਹਦੇ ਨਾਲ ਖਰਾਬ ਹੋ ਜਾਂਦਾ। ਚੰਗੀਆਂ ਜਿਵੇਂ ਉਲਾਲਾ ਹੋ ਗਈ, ਲੈਨੋ ਹੋ ਗਈ, ਜਾਂ ਬਾਇਰ ਦੀ ਮੋਮੈਂਟੋ ਹੋ ਗਈ, ਜਾਂ ਬਾਸਫ ਦੀ ਸਫੀਨਾ ਹੋ ਗਈ, ਬਹੁਤ ਚੰਗੀਆਂ ਸਪਰੇਆਂ ਇਹ। ਇਹ ਸਪਰੇਅ ਇੱਕ ਵਾਰੀ ਕਰਕੇ 200, 150 ਤੋਂ 200 ਲੀਟਰ ਪਾਣੀ ਮਤਲਬ ਛਿੜਕਾਅ ਵੇਲੇ ਆਪਾਂ ਲਾਉਣਾ ਹੈ। ਇਹ ਸਪਰੇਅ ਇੱਕ ਵਾਰੀ ਕਰਕੇ 10 ਦਿਨ ਆਪਾਂ ਨੂੰ ਕੋਈ ਸਪਰੇਅ ਕਰਨ ਦੀ ਲੋੜ ਨਹੀਂ ਪੈਂਦੀ ਚਿੱਟੇ ਮੱਛਰ ਵਾਸਤੇ। ਇਹਨਾਂ ਚੋਂ ਕੋਈ ਵੀ ਕਰ ਲਓ। ਤਾਂ ਸੋਚਣਾ ਇਹ ਹੈ ਵੀ ਇਹ ਨਹੀਂ ਵੀ ਆਪਾਂ ਸਪਰੇਅ ਕਰਤੀ ਤੇ ਯਾਰ ਮੱਛਰ ਉੱਡਦਾ ਫਿਰਦਾ। ਮੱਛਰ ਚਾਹੇ ਉੱਡਦਾ ਜਿੰਨਾ ਮਰਜ਼ੀ ਫਿਰਦਾ, ਪਰ ਆਪਣੇ ਨਰਮੇ ਦਾ ਮੱਛਰ ਨੁਕਸਾਨ ਨਾ ਕਰੂਗਾ। ਇਹਨਾਂ ਦਾ ਰੋਲ ਕੀ ਹੈ? ਇਹਨਾਂ ਨੇ ਬੱਚ ਮਾਰਨਾ ਤੇ ਇਹਦੇ ਆਂਡੇ ਖਤਮ ਕਰਨੇ ਆ, ਜਿਹੜਾ ਨਰਮੇ ਨੂੰ ਪੱਤੇ ਕਾਲੇ ਕਰਦਾ ਹੈ।
ਮੇਨ ਜਿਹੜਾ ਪੱਤੇ ਕਾਲੇ ਹੁੰਦੇ ਆ ਬਚ ਨਾਲ ਤੇ ਆਂਡਿਆਂ ਨਾਲ ਹੁੰਦੇ ਆ, ਇਹਨਾਂ ਸਪਰੇਆਂ ਦਾ ਰਿਜ਼ਲਟ ਹੀ ਉਹਦੇ ਤੇ ਆ। ਆਪਾਂ ਉੜਦੇ ਵਾਲੇ ਪਾਸੇ ਭੱਜਣਾ ਹੀ ਨਹੀਂਗਾ, ਉੜਦਾ ਆਪਣੇ ਤੋਂ ਮਰਨਾ ਹੀ ਨਹੀਂਗਾ। ਉੜਦਾ ਆਪਾਂ ਕਿਵੇਂ ਮਾਰ ਲਾਂਗੇ? ਉੜਦਾ ਮਾਰ ਦਿਓ, ਹੁਣ ਕਰਕੇ ਗਏ ਆ ਸਪਰੇਅ, ਸੁਬਾਹ ਆ ਜਿਓ, ਉੱਡ ਕੇ ਫੇਰ ਆ ਜਾਊਗਾ। ਆਪਾਂ ਸੋਚਣਾ ਇਹ ਹੈ, ਇਹ ਦੇਖਣਾ ਵੀ ਨਰਮਾ ਆਪਣਾ ਖਰਾਬ ਨਾ ਹੋਵੇ, ਉਹ ਸਪਰੇਅ ਕਰਨੀ ਹੈ, ਚਾਹੇ ਕੋਈ ਵੀ ਕਰ ਲਓ, ਜਿਵੇਂ ਮੈਂ ਤੁਹਾਨੂੰ ਤਿੰਨ ਚਾਰ ਸਪਰੇਆਂ ਦੱਸੀਆਂ, ਜਾਂ ਹੋਰ ਕੋਈ ਇਦਾਂ ਦਾ ਸਾਲਟ ਕਰ ਲਓ ਜਿਹੜਾ ਆਂਡਿਆਂ ਤੇ ਤੇ ਬਚ ਤੇ ਕੰਟਰੋਲ ਕਰੇ। ਤਾਂ ਘਬਰਾਹਟ ਚ ਆ ਕੇ ਕੋਈ ਆਪਾਂ ਹੋਰ ਵੀ ਜਿਵੇਂ ਜ਼ਿਆਦਾ ਹਾਰਡ ਸਪਰੇਅ ਨਾ ਕਰੀਏ, ਕਿਤੇ ਨਰਮੇ ਦਾ ਨੁਕਸਾਨ ਕਰ ਬਹੀਏ। ਜਿਵੇਂ ਮੈਂ ਤੁਹਾਨੂੰ ਦੱਸ ਕੇ ਹਟਿਆ, ਜਿਹੜੀਆਂ ਤਿੰਨ ਸਪਰੇਆਂ ਮਿਕਸ ਆਉਂਦੀਆਂ ਕਈ ਤਰ੍ਹਾਂ ਦੀਆਂ, ਉਹ ਨਾ ਬਾਹਲੀਆਂ ਕਰਿਓ, ਜਿਹਦੇ ਨਾਲ ਨਰਮੇ ਦਾ ਨੁਕਸਾਨ ਹੋਊਗਾ। ਦੂਜੀ ਗੱਲ ਇਹ, ਜਿਹੜੀ ਵੀ ਆਪਾਂ ਸਪਰੇਅ ਕਰਨੀ ਆ, ਪਾਣੀ 150 ਤੋਂ 200 ਲੀਟਰ ਛਿੜਕਾਅ ਵੇਲੇ ਆਪਾਂ ਲਾਉਣਾ, ਘੱਟ ਪਾਣੀ ਨਹੀਂ ਗਾ ਲਾਉਣਾ, ਫਿਰ ਨਰਮੇ ਤੇ ਰਿਜ਼ਲਟ ਵੀ ਵਧੀਆ ਆਊਗਾ, ਨਰਮਾ ਆਪਣਾ ਖਰਾਬ ਵੀ ਨਹੀਂ ਗਾ ਹੁੰਦਾ। ਤਾਂ ਇਹ ਜਿਹੜੀਆਂ ਆਪਾਂ ਸਪਰੇਆਂ ਕਰਨੀਆਂ, ਜਿਹੜੀ ਸਫੀਨਾ ਹੈ, ਸਫੀਨਾ ਜੇ ਟਿਕਾ ਕੇ ਕਰਤੀ ਚਿੱਟੇ ਮੱਛਰ ਵਾਸਤੇ, 15 ਦਿਨਾਂ ਦਾ ਰਿਜ਼ਲਟ ਹੈ ਸਫੀਨਾ ਦਾ, ਬਾਸਫ ਦੀ ਸਫੀਨਾ ਆਉਂਦੀ ਹੈ। ਬਾਕੀ ਸਪਰੇਆਂ ਦਾ ਵੀ 10-12 ਦਿਨਾਂ ਦਾ ਰਿਜ਼ਲਟ ਹੈਗਾ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ। ਤੇ ਮਤਲਬ ਛਿੜਕਾਅ ਵੇਲੇ ਆਪਾਂ ਪਾਣੀ ਪੂਰਾ ਲਾਉਣਾ। ਤੇ ਦੂਜਾ ਧਿਆਨ ਆਪਾਂ ਇਹ ਵੀ ਰੱਖਣਾ, ਜਿਵੇਂ ਸਾਡੇ ਮਲੋਟ ਏਰੀਏ ਦੇ ਵਿੱਚ ਕਈ ਕਿਸਾਨ ਭਰਾ ਦੱਸੀ ਜਾਂਦੇ ਆ, ਕਹਿੰਦੇ ਵੀ ਸੁੰਡੀ ਦਾ ਅਟੈਕ ਹੈਗਾ, ਕਿਤੇ ਇਹ ਨਾ ਹੋਵੇ ਆਪਾਂ ਚਿੱਟੇ ਮੱਛਰ ਦੇ ਮਗਰ ਭੱਜੇ ਰਹੀਏ ਤੇ ਸੁੰਡੀ ਵਾਲੇ ਪਾਸੇ ਆਪਣਾ ਨੁਕਸਾਨ ਹੋ ਜਾਏ। ਆਪਣੀ ਮਜਬੂਰੀ ਆ, ਜਿਹੜੇ ਕਿਸਾਨ ਭਰਾਵਾਂ ਨੇ ਨਰਮਾ ਬੀਜਿਆ, ਉਹਦੇ ਤੇ ਹੁਣ ਆਪਾਂ ਨੂੰ ਨਾ ਤਾਂ ਛੱਡਿਆ ਜਾਂਦਾ, ਖਰਚਾ ਕਰਨਾ ਪੈਣਾ। ਤੇ ਗੱਲ ਉਹੀ ਹੈ ਵੀ ਆਪਾਂ ਖਰਚਾ ਵੀ ਬਹੁਤ ਹੋ ਜਾਂਦਾ ਹੈ ਤੇ ਉਦੋਂ ਬਾਅਦ ਜਿਵੇਂ ਪਿਛਲੇ ਸਾਲ ਵੀ ਆਪਣੇ ਨਾਲ ਹੋਈ ਹੈ, ਉਦੋਂ ਬਾਅਦ ਭਾਅ ਨਹੀਂ ਗਾ ਆਉਂਦਾ। ਮਤਲਬ ਧਿਆਨ ਇਹ ਰੱਖਿਓ ਵੀ ਜੇ ਨਰਮਾ ਆਪਣਾ ਹੁੰਦਾ, ਆਪਾਂ ਤਾਂ ਇਹ ਕਹਿੰਦੇ ਆ ਵੀ 12-14 ਕੁਆਂਟਲ ਨਿਕਲੇ, 16 ਕੁਆਂਟਲ ਤੱਕ ਹਰੇਕ ਕਿਸਾਨ ਦਾ ਨਰਮਾ ਨਿਕਲੇ। ਪਰ ਕਿਤੇ ਇਹ ਨਾ ਹੋਵੇ ਨਰਮਾ ਪਿਛਲੇ ਸਾਲ ਵਾਂਗੂ, ਜਿਵੇਂ ਹੁਣ ਪਿਛਲੇ ਸਾਡੇ ਮੇਰੇ ਕੋਲੇ ਆਪਦੇ ਕੋਲੇ ਨਰਮਾ ਰਹਿ ਗਿਆ 5 ਕੁਆਂਟਲ ਤੇ, ਤੇ ਖਰਚਾ ਉਸ ਤੋਂ ਵੱਧ ਹੋ ਗਿਆ, ਘਰੋਂ ਲੈ ਗਿਆ, ਤਾਂ ਉਹਦੇ ਨਾਲੋਂ ਨਰਮਾ ਮੈਂ ਇਹ ਕਹਿਣਾ ਵੀ ਛੱਡਿਆ ਚੰਗਾ। ਵੀ ਕਿਤੇ ਇਹ ਨਾ ਹੋਵੇ ਹਰੇਕ ਟਿੰਡੇ ਦੇ ਵਿੱਚ ਸੁੰਡੀ ਹੋਵੇ, ਆਪਾਂ ਖਰਚਾ ਕਰੀ ਜਾਈਏ, ਫਿਰ ਮੈਨੂੰ ਨਹੀਂ ਲੱਗਦਾ ਨਰਮਾ ਹੋਊਗਾ। ਤਾਂ ਜੇ ਆਪਣੇ ਟਿੰਡੇ ਚੈੱਕ ਕਰਦੇ ਰਹੋ, ਜੇ ਟਿੰਡਿਆਂ ਦੇ ਵਿੱਚ ਸੁੰਡੀ ਹੈ ਨਹੀਂ ਗੀ, ਚਿੱਟੇ ਮੱਛਰ ਦਾ ਅਟੈਕ ਹੈ, ਫਿਰ ਘਬਰਾਉਣ ਦੀ ਲੋੜ ਕੋਈ ਨਹੀਂ। ਚਿੱਟੇ ਮੱਛਰ ਤੇ ਇਹਨਾਂ ਸਪਰੇਆਂ ਨਾਲ ਵਧੀਆ ਕੰਟਰੋਲ ਹੋ ਜਾਂਦਾ। ਤਾਂ ਸਪਰੇਅ ਆਪਾਂ ਸ਼ਾਮ ਦੇ ਵੇਲੇ ਕਰਨੀ ਹੈ, ਸੁਬਾਹ ਨਹੀਂ ਗੀ ਕਰਨੀ। ਇੰਨੀ ਕੁ ਜਾਣਕਾਰੀ ਸੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮੇਰਾ ਨੰਬਰ ਹੈ 9856935000, ਜੇ ਕਿਸੇ ਨੇ ਗੱਲ ਕਰਨੀ ਹੋਵੇ ਜਦੋਂ ਮਰਜ਼ੀ ਕਾਲ ਕਰ ਸਕਦਾ ਹੈ। ਇੰਨੀ ਕੁ ਜਾਣਕਾਰੀ ਸੀ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਜੀ। ਸਤਿ ਸ੍ਰੀ ਅਕਾਲ, ਧੰਨਵਾਦ ਸਾਰਿਆਂ ਦਾ ਜੀ।